ਆਵੇ ਘੁੱਟੇ ਜਾ ਰਹੇ ਨੇ। ਕਿੱਦਾਂ ਈਵਨ ਇੱਥੋਂ ਤੱਕ ਕਿ ਉਹਨਾਂ ਦੀਆਂ ਟੋਇਲਟ ਸੀਟਾਂ ਨੂੰ ਵੀ ਮੱਥਾ ਟੇਕਿਆ ਗਿਆ, ਅੱਜ ਵੀ ਬਹੁਤ ਥਾਵਾਂ ਤੇ ਨੇ। ਇੱਦਾਂ ਨਲਕਿਆਂ ਨੂੰ ਮੱਥਾ ਟੇਕਿਆ ਜਾ ਰਿਹਾ, ਉੱਥੇ ਰੁਪਈਏ ਪਾ ਪਾ ਕੇ ਨਾ ਇੱਦਾਂ ਕਿ ਬਾਬਾ ਜੀ ਇੱਥੇ ਆ ਕੇ ਹੱਥ ਧੋਂਦੇ ਸੀ ਕਿ ਇਸ ਕਰਕੇ ਇਹਨੂੰ ਸੁੱਚੇ ਹੱਥ ਲਾਓ। ਕਿੱਦਾਂ ਚੋਲਿਆਂ ਦੀਆਂ ਮੰਨਤਾਂ ਕੀਤੀਆਂ ਜਾਂਦੀਆਂ ਨੇ, ਕਿੱਦਾਂ ਪੰਜਾਹ ਪੰਜਾਹ ਮਾਲਾ ਰੱਖੀਆਂ ਨੇ। ਅਤੇ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੇ ਵਿੱਚ ਜਦੋਂ ਮਾਲਾ ਦੇ ਪਰਥਾਏ ਪੜ੍ਹਦੇ ਹਾਂ, ਚੋਲਿਆਂ ਦੇ ਪਰਥਾਏ ਪੜ੍ਹਦੇ ਹਾਂ, ਲਿਬਾਸ ਦੇ ਪਰਥਾਏ ਪੜ੍ਹਦੇ ਹਾਂ, ਉਹ ਕਹਿੰਦੇ ਗੱਜ ਸਾਢੇ ਤੈ ਤੈ ਧੋਤੀਆਂ ਤੇਹਰੇ ਪਾਏ ਨ ਧੱਗ, ਗਲੀ ਜਨਾ ਜਪਮਾਲੀਆਂ ਲੋਟੇ ਹੱਥ ਨੇ ਭੱਗ, ਓਏ ਹਰ ਕੇ ਸੰਤ ਨਾ ਆਖੀਐ ਬਨਾਰਸ ਕੇ ਠੱਗ। ਬਨਾਰਸ ਦੇ ਪਾਤਸ਼ਾਹ ਜੀ, ਤੁਸੀਂ ਪਟਿਆਲੇ ਦੇ ਕਹਿ ਦੇਣਾ ਦੇਣਾ ਸੀ, ਸੰਗਰੂਰ ਦੇ ਕਹਿ ਦੇਣਾ ਸੀ, ਪਾਤਸ਼ਾਹ ਕਿਸੇ ਹੋਰ ਇਲਾਕੇ ਦੇ ਕਹਿ ਦੇਣਾ ਸੀ, ਤੁਸੀਂ ਬਨਾਰਸ ਦੇ ਕਿਉਂ ਕਹਿ ਦਿੱਤਾ? ਕਿਉਂਕਿ ਇਸ